ਦੇਖਣ ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਦੋ ਚਾਰ ਗੱਲਾਂ ਅੱਜ ਵੀ ਤੁਹਾਡੇ ਨਾਲ ਸਾਂਝੀਆਂ ਕਰ ਲਈਏ। ਅੱਜ ਆਪਾਂ ਗੱਲ ਕਰਨੀ ਹੈ ਪੋਲੀਥੀਨ ਤੇ, ਮੋਮ ਜਾਮੇ ਦੇ ਲਿਫਾਫਿਆਂ ਤੇ, ਕਿਉਂਕਿ ਮੰਨ ਕੇ ਚੱਲੀਏ ਵੀ ਜਿਹੜੇ ਪੈਕਟ ਆ ਰਹੇ ਆ ਉਹ ਸੌ ਪਰਸੈਂਟ ਹੀ ਪੋਲੀਥੀਨ ਦੇ ਵਿੱਚ ਆ ਰਹੇ ਆ, ਮੋਮ ਜਾਮੇ ਦੇ ਲਿਫਾਫੇ 'ਚ ਆ ਰਹੇ ਆ। ਠੀਕ ਹੈ ਜੀ। ਤੁਸੀਂ ਲੈ ਲਓ ਲੇਜ, ਕੁਰਕੁਰੇ ਤੇ ਜੋ ਪਕੌੜੀਆਂ ਭੁਜੀਆ ਪੁਰਾਣੇ ਸਮਿਆਂ 'ਚ ਲਾ ਲੈਂਦੀਆਂ ਦੁਕਾਨਾਂ ਤੋਂ ਆਪਾਂ ਨੂੰ ਤੱਕੜੀ 'ਚ ਤੋਲ ਕੇ ਤੇ ਕਾਗਜ਼ ਦੇ ਲਿਫਾਫੇ 'ਚ ਪਾ ਕੇ ਦਿੱਤਾ ਜਾਂਦਾ ਸੀ, ਉਹ ਹੁਣ ਪੋਲੀਥੀਨ ਦੇ ਵਿੱਚ ਪੈਕ ਆਉਣ ਲੱਗ ਗਿਆ। ਔਰ ਪੋਲੀਥੀਨ ਬਹੁਤ ਖਤਰਨਾਕ ਚੀਜ਼ ਹੈ ਔਰ ਵਧੀਆ ਚੀਜ਼ ਵੀ ਹੈ। ਦੋਨਾਂ ਚੀਜ਼ਾਂ ਦੇ ਫਾਇਦੇ ਤੇ ਨੁਕਸਾਨ ਬਰਾਬਰ ਹੁੰਦੇ ਆ, ਜਿਵੇਂ ਉਹਦੇ ਆਪਾਂ ਮੋਬਾਈਲ ਦੇ ਕੀਤੇ ਸੀ ਤੇ ਪੋਲੀਥੀਨ ਵਾਲੇ ਵੀ। ਹੁਣ ਫਾਇਦੇ ਤਾਂ ਇਹ ਆ ਵੀ ਕਈ ਵਾਰੀ ਆਪਾਂ ਚੀਜ਼ ਲੈਣ ਉੱਠ ਗਏ ਤੇ ਆਪਾਂ ਭੁੱਲ ਗਏ ਕਿ ਜਾਂ ਕੁਦਰਤੀ ਆਪਣੇ ਖੜ੍ਹਿਆਂ ਤੇ ਕੋਈ ਚੀਜ਼ ਯਾਦ ਆ ਗਈ ਵੀ ਆਹ ਲੈਣੀ ਹੈ, ਪੋਲੀਥੀਨ ਦੇ ਲਿਫਾਫੇ 'ਚ ਪਾ ਕੇ ਲੈ ਆਂਦੀ। ਠੀਕ ਹੈ ਜੀ, ਲੈ ਤਾਂ ਆਂਦੀ, ਉਹਦਾ ਫਾਇਦਾ ਹੋ ਗਿਆ। ਹੁਣ ਉਹਨੂੰ ਪੋਲੀਥੀਨ ਦੇ ਲਿਫਾਫੇ ਨੂੰ ਆਪਾਂ ਅੱਗੇ ਉਹਦਾ ਨਿਪਟਾਰਾ ਕਿਵੇਂ ਕਰਨਾ ਉਹ ਸੋਚ ਕੇ ਲੈ ਕੇ ਆਓ, ਕਿਉਂਕਿ ਲਿਆਉਣੀ ਪੈਣੀ। ਆਮ ਹੀ ਜਵਾਕ ਖਾਣ ਪੀਣ ਵਾਲੇ ਕੁਰਕੁਰੇ ਫੁਰਕੁਰੇ ਲਿਆ ਕੇ ਤੇ ਲਿਫਾਫੇ ਸੁੱਟ ਦਿੰਦੇ ਆ, ਉਹ ਮੁੜ ਕੇ ਉੱਡ ਕੇ ਇੱਧਰ ਜਾ ਵੜੇ, ਉੱਧਰ ਜਾ ਵੜੇ ਤੇ ਉਹ ਮੁੜ ਕੇ ਗਲਦੇ ਨਹੀਂ ਛੇਤੀ ਤੇ ਉਹਨਾਂ ਦੇ ਵਿੱਚ ਪਾਣੀ ਖੜ੍ਹ ਗਿਆ ਤੇ ਉਹ ਗੰਦਗੀ ਫੈਲਾਉਂਦੇ ਨੇ, ਵਾਤਾਵਰਨ ਨੂੰ ਦੂਸ਼ਿਤ ਕਰਦੇ ਨੇ। ਹੁਣ ਕਈ ਵਾਰੀ ਕੀ ਹੁੰਦਾ, ਆਪਣੀਆਂ ਆਦਤਾਂ ਹੁੰਦੀਆਂ ਵੀ ਆਪਾਂ ਹੁਣ ਤਾਂ ਆਮ ਹੀ ਲੋਕ ਹੋ ਗਿਆ ਵੀ ਪਾਣੀ ਪੀਣ ਨੂੰ ਬੋਤਲ ਲਈ, ਪਾਣੀ ਪੀਤਾ, ਜੇ ਬੱਸ 'ਚ ਜਾਂਦੇ ਤਾਂ ਸ਼ੀਸ਼ਾ ਖੋਲ੍ਹਿਆ, ਚਲਾ ਕੇ ਦਾੜ ਦੇਣੀ ਬਾਹਰ ਮਾਰੀ। ਠੀਕ ਹੈ ਜੀ। ਸੜਕ ਦੇ ਉੱਤੇ ਕਈ ਤਾਂ ਐਂ ਨਾ ਕੱਸ ਕੇ ਢੱਕਣ ਲਾ ਕੇ ਸਿੱਟਦੇ ਤੇ ਉਹ ਸੜਕ 'ਤੇ ਸਿੱਟ ਗਈ ਤੇ ਕੋਈ ਸਕੂਟਰ ਮੋਟਰਸਾਈਕਲ ਵਾਲਾ ਤੇ ਡਿੱਗ ਵੀ ਸਕਦਾ ਤਿਲਕ ਕੇ। ਹੁਣ ਅਸੀਂ ਜਦੋਂ ਲੀਟਰ ਪਾਣੀ ਉਹਦੇ ਵਿੱਚ ਸੀ ਉਦੋਂ ਤਾਂ ਅਸੀਂ ਨਾਲ ਚੱਕੀ ਫਿਰਦੇ ਰਹੇ, ਜਦੋਂ ਉਹ ਪੰਜਾਹ ਗ੍ਰਾਮ ਦੀ ਬੋਤਲ ਲੈ ਗਈ ਉਦੋਂ ਸਾਨੂੰ ਭਾਰ ਲੱਗਣ ਲੱਗ ਗਿਆ। ਉਹਨੂੰ ਇਹ ਨਹੀਂ ਵੀ ਅਸੀਂ ਨਾਲ ਲੈ ਜਾਈਏ ਭਾਈ, ਕਿਤੇ ਟਿਕਾਣੇ 'ਤੇ ਸਿੱਟੀਏ, ਕਿਤੇ ਡਸਟਬਿਨ ਆ ਜਾਂ ਉਹਦੇ ਸਿੱਟੀਏ, ਤੇ ਜਾਂ ਅਸੀਂ ਘਰੇ ਲੈ ਜਾਈਏ, ਘਰੇ ਕਿਤੇ ਕੰਮ ਹੀ ਆ ਜਾਂਦੀ ਬੋਤਲ। ਉਹ ਤਾਂ ਸਾਡੇ 'ਚ ਚੀਜ਼ਾਂ ਹੁਣ ਖਤਮ ਹੋ ਗਈਆਂ। ਹੁਣ ਆਮ ਹੀ ਦੇਖਿਆ ਵੀ ਲੇਜ਼ ਕੁਰਕੁਰੇ ਖਾਧੇ ਬੱਸ 'ਚ ਬੈਠਿਆਂ ਨੇ ਜਾਂ ਕਾਰ 'ਚ ਐਂ ਬਾਹਰ ਦੇ ਬਾਹਰ ਮਾਰਿਆ ਲਿਫਾਫਾ ਉਹਦੇ ਵਾਲਾ ਤੇ ਉਹ ਸੜਕ 'ਤੇ ਉੱਡਦਾ ਫਿਰਦਾ, ਉਹਦੇ 'ਚ ਮਿਰਚਾਂ ਵੀ ਹੁੰਦੀਆਂ, ਕਈ ਉੱਡ ਕੇ ਇਹ ਨਹੀਂ ਪਤਾ ਪਿੱਛੇ ਕੋਈ ਮੋਟਰਸਾਈਕਲ ਵਾਲਾ ਆਉਂਦਾ ਹੋਵੇ, ਸਕੂਟਰ ਵਾਲਾ, ਉਹਦੇ ਅੱਖਾਂ 'ਚ ਪਈਆਂ ਹੋਣ।
ਉਹ ਵੀ ਹੈ। ਅਤੇ ਫਿਰ ਉਹਨੇ ਸੜਕ 'ਤੇ ਉੱਡ ਗਿਆ, ਹਵਾ ਨਾਲ ਇੱਧਰ ਗੱਡੀ ਆਈ ਉੱਧਰ ਨੂੰ ਲੈ ਗਈ, ਅਖੀਰ ਨੂੰ ਉਹਨੇ ਜਾ ਕੇ ਸਾਈਡ 'ਤੇ ਖਤਾਨਾ 'ਚ ਡਿੱਗ ਪੈਣਾ। ਅਤੇ ਖਤਾਨਾ 'ਚ ਡਿੱਗ ਪਿਆ ਜਦੋਂ ਉਹ, ਉਦੋਂ ਫਿਰ ਉਹਨੇ ਪਏ ਰਹਿਣਾ, ਫਿਰ ਮੀਂਹ ਪੈਣਾ, ਉਹਦੇ 'ਚ ਪਾਣੀ ਪੈ ਜਾਣਾ, ਥੋੜ੍ਹਾ ਮੋਟਾ ਉਹਦੇ 'ਚ ਮਟੀਰੀਅਲ ਬਚਿਆ ਹੋਊ, ਫਿਰ ਉਹਦੇ ਨਾਲ ਕੀੜੇ ਪੈ ਜਾਣੇ, ਫਿਰ ਮਤਲਬ ਕਿ ਵਾਤਾਵਰਨ ਨੂੰ ਖਰਾਬ ਹੀ ਕਰਨਾ। ਕਿਉਂ ਨਾ ਉਹਨੂੰ ਅਸੀਂ ਤਹਿ ਮਾਰੀਏ, ਖਾਲੀ ਲਿਫਾਫੇ ਨੂੰ ਤਹਿ ਮਾਰ ਕੇ ਪੈਂਟ ਦੀ ਜੇਬ 'ਚ ਪਾਉਣਾ ਵੀ ਕੋਈ ਬਹੁਤੀ ਵੱਡੀ ਗੱਲ ਨਹੀਂ, ਪਾ ਲਿਓ ਤੁਸੀਂ ਕਿਸੇ ਟਿਕਾਣੇ 'ਤੇ ਸਿੱਟ ਦਿਓ, ਬੱਸ 'ਚ ਨਾ ਸਿੱਟੋ ਜਾਂ ਬੱਸ 'ਚੋਂ ਬਾਹਰ ਨਾ ਸਿੱਟੋ, ਖੁੱਲ੍ਹੇ ਥਾਂ 'ਤੇ ਜਿੱਥੇ ਸੜਕ 'ਤੇ ਬੱਸ ਜਾ ਰਹੀ ਹੈ, ਬੱਸ ਸਟੈਂਡ ਦੇ ਵਿੱਚ ਡਸਟਬਿਨ ਲੱਗੇ ਹੁੰਦੇ ਹਰ ਇੱਕ ਥਾਂ 'ਤੇ, ਉੱਥੇ ਉਹਦੇ ਵਿੱਚ ਪਾ ਦਿਓ। ਹੁਣ ਸਾਡੀਆਂ ਆਦਤਾਂ ਇਹ ਬਣੀਆਂ ਵੀ ਅਸੀਂ ਉੱਥੇ ਹੀ ਖਾ ਕੇ ਉੱਥੇ ਹੀ ਸਿੱਟ ਤਾ। ਲੈ ਇੱਕ ਵਾਰੀ ਮੇਰੇ ਗੱਲ ਯਾਦ ਆ ਗਈ ਹੁਣ, ਮੈਂ ਪਟਿਆਲੇ ਨੂੰ ਜਾ ਰਿਹਾ ਸੀ ਅਤੇ ਬੱਸ ਦੇ ਵਿੱਚ ਮੈਂ ਬੈਠਾ ਅਤੇ ਉਹ ਇੱਕ ਬੀਬੀ ਦੇ ਨਾਲ ਬੱਚਾ ਅਤੇ ਉਹਨੇ ਨਾ ਕੁਰਕੁਰੇ ਖਾਧੇ ਅਤੇ ਉਹਨੇ ਜਦੋਂ ਥੋੜ੍ਹੇ ਜਿਹੇ ਵਿੱਚ ਰਹਿ ਗਏ ਅਤੇ ਉਹਨੇ ਐਂ ਕਰਕੇ ਨਾ ਐਂ ਜਦੋਂ ਮਾਰਿਆ ਬਾਹਰਲੇ ਪਾਸੇ ਅਤੇ ਮੇਰਾ ਥੋੜ੍ਹਾ ਜਿਹਾ ਸ਼ੀਸ਼ਾ ਪਿਛਲਾ ਖੁੱਲ੍ਹਾ ਸੀ, ਉਹਦੇ 'ਚ ਉੱਡ ਕੇ ਮੇਰੇ ਅੱਖਾਂ 'ਚ ਪਈਆਂ ਮਿਰਚਾਂ ਦੀਆਂ। ਚੱਲ ਮੈਂ ਝਾੜ ਝੂੜ ਲਈਆਂ, ਮੈਂ ਦੇਖੀ ਗਿਆ, ਮੁੜ ਕੇ ਉਹਨੇ ਪਾਣੀ ਪੀਤਾ। ਅਤੇ ਇਹ ਗੱਲ ਹੈਗੀ ਆ ਧਨੌਲੇ ਦੇ ਕੋਲ ਦੀ, ਬਰਨਾਲੇ ਉਹਨਾਂ ਨੇ ਕੁਰਕੁਰੇ ਜਿਹੇ ਲਏ ਸੀ ਅਤੇ ਬਰਨਾਲੇ ਬਾਹਰ ਨਿਕਲ ਕੇ ਖਾ ਲਏ। ਥੋੜ੍ਹਾ ਜਿਹਾ ਅਗਾਂਹ ਜਾ ਕੇ ਉੱਥੇ ਬਠਿੰਡੇ ਵਾਲਾ ਬਾਈਪਾਸ ਹੈ, ਉਦੋਂ ਥੋੜ੍ਹਾ ਜਿਹਾ ਅਗਾਂਹ, ਉਦੋਂ ਆ ਬਾਈਪਾਸ ਨਹੀਂ ਸੀ ਬਣਿਆ, ਉਦੋਂ ਸਿੱਧੀ ਸੜਕ ਹੁੰਦੀ ਸੀ ਅਤੇ ਉਹ ਜਦੋਂ ਮੇਰੀਆਂ ਅੱਖਾਂ 'ਚ ਪਏ ਅਤੇ ਚਲੋ ਮੇਰੇ ਬਚਤ ਰਹਿ ਗਈ, ਮੇਰੇ ਨਿਗਾਹ ਵਾਲੀ ਐਨਕ ਲੱਗੀ ਹੁੰਦੀ ਉਹਦੇ ਨਾਲ ਥੋੜ੍ਹਾ ਜਿਹਾ ਫਿਰ ਮੂੰਹ ਮਾਂਹ 'ਤੇ ਪਈ, ਮੈਂ ਝਾੜ ਲਿਆ। ਚਲੋ ਮੈਂ ਕਿਹਾ ਨਹੀਂ ਉਹਨੂੰ ਕੁਛ। ਅਖੀਰ ਨੂੰ ਉਹ ਕੀ ਕੀਤਾ ਜੀ, ਪਾਣੀ ਪੀ ਲਿਆ ਅਤੇ ਉਹਨੇ ਬੀਬੀ ਨੇ ਕੱਸ ਕੇ ਬੋਤਲ ਦਾ ਢੱਕਣ ਲਾਇਆ ਅਤੇ ਬਾਹਰ ਸਿੱਟਣ ਲੱਗੀ ਅਤੇ ਮੈਂ ਫੜ ਲਈ। ਮੈਂ ਕਿਹਾ ਬੀਬੀ ਮੈਨੂੰ ਫੜਾ ਦੇ ਭਾਈ ਭੈਣ ਬੋਤਲ। ਉਹ ਮੇਰੇ ਮੂੰਹ ਨੂੰ ਦੇਖੇ, ਹੋਰ ਵੀ ਸਵਾਰੀਆਂ ਨਾਲ ਬੈਠੀਆਂ ਸੀ, ਉਹਨੇ ਦੇਖੀ। ਮੈਂ ਕਿਹਾ ਮੈਨੂੰ ਇਹਦੀ ਜ਼ਰੂਰਤ ਨਹੀਂ ਹੈਗੀ, ਮੈਂ ਉਹਨੂੰ ਦੱਸ ਦਿੱਤਾ, ਮੈਂ ਕਿਹਾ ਬੀਬੀ ਮੈਨੂੰ ਇਹਦੀ ਜ਼ਰੂਰਤ ਨਹੀਂ ਹੈਗੀ, ਮੈਂ ਕਿਹਾ ਪਰ ਇਹ ਨੁਕਸਾਨ ਕਰੂ ਕਿਸੇ ਦਾ। ਲੈ ਕਹਿੰਦੀ ਭਾਈ ਐਂ ਕਿਵੇਂ ਨੁਕਸਾਨ ਕਰੂ? ਮੈਂ ਕਿਹਾ ਜਿਵੇਂ ਤੂੰ ਪਹਿਲਾਂ ਸਿੱਟੇ ਸੀ ਕੁਰਕੁਰਿਆਂ ਵਾਲਾ ਲਿਫਾਫਾ, ਲਿਫਾਫਾ ਤਾਂ ਮੈਂ ਕਿਹਾ ਤੇਰਾ ਸ਼ਾਇਦ ਬਾਹਰ ਹੀ ਡਿੱਗ ਪਿਆ, ਪਰ ਉਹਦੀਆਂ ਮਿਰਚਾਂ ਜਿਹੀਆਂ ਉੱਡ ਕੇ ਮੇਰੀਆਂ ਅੱਖਾਂ 'ਤੇ ਪਈਆਂ। ਥੋੜ੍ਹੀ ਸ਼ਰਮਿੰਦਾ ਜਿਹੀ ਹੋਈ। ਮੈਂ ਕਿਹਾ ਉਹਨੇ ਤੂੰ ਕੱਸ ਕੇ ਤੇ ਢੱਕਣ ਲਾਇਆ ਬੋਤਲ 'ਤੇ, ਇਹ ਬੋਤਲ ਤੂੰ ਸੜਕ 'ਤੇ ਸਿੱਟਣ ਲੱਗੀ ਹੈ, ਇਹ ਉੱਡ ਕੇ ਸੜਕ ਦੇ ਵਿਚਾਲੇ ਹੈਗੀ, ਇਹ ਗੋਲ ਹੈ ਅਤੇ ਜੇ ਕਿਤੇ ਇਹ 'ਤੇ ਕੋਈ ਸਕੂਟਰ ਮੋਟਰਸਾਈਕਲ ਚੜ੍ਹ ਗਿਆ ਤਾਂ ਬੰਦਾ ਤਿਲਕ ਕੇ ਡਿੱਗ ਪਊਗਾ, ਸੱਟ ਵੱਜਣ ਦਾ ਪੂਰੇ ਪੂਰੇ ਚਾਂਸ ਹੈ। ਅਤੇ ਮੈਂ ਕਿਹਾ ਕਿਉਂ ਨਾ ਇਹਨੂੰ ਜਦੋਂ ਤੂੰ ਲੀਟਰ ਪਾਣੀ ਸੀ ਭੈਣੇ ਉਦੋਂ ਲਈ ਫਿਰ ਸੀ, ਹੁਣ ਜਾ ਕੇ ਸੰਗਰੂਰ ਉਤਰੀ ਅਤੇ ਡਸਟਬਿਨ 'ਚ ਪਾ ਦੀ। ਖੈਰ ਉਹਨੇ ਨਾ ਵਾਹ ਆਪਣੇ ਆਪ ਨੂੰ ਮੰਨਿਆ ਅਤੇ ਕੰਡਕਟਰ ਨੇ ਮੁੜ ਕੇ ਉਹਨੂੰ ਕਿਹਾ ਵੀ ਐਂ ਨਹੀਂ ਸੁੱਟੀ ਦਾ ਹੁੰਦਾ ਜੀ ਜਿਵੇਂ ਤੁਸੀਂ ਸਿੱਟਦੇ, ਭਾਵੇਂ ਮੇਰਾ ਵਰਗਾ ਮਾਤਰ ਉਹ ਵੀ ਕੰਡਕਟਰ ਨੂੰ ਸੁੱਟ ਦਿੰਦਾ ਹੋਵੇ, ਪਰ ਉਹਨੇ ਵਿਚਾਰੇ ਨੇ ਕਿਹਾ, ਰੋਡਵੇਜ ਦੀ ਬੱਸ ਸੀ। ਅਤੇ ਵੀ ਉਹ ਚੀਜ਼ਾਂ ਹੁੰਦੀਆਂ ਵੀ ਹੁਣ ਇਹਨੂੰ ਤੁਸੀਂ ਇਹ ਚੀਜ਼ਾਂ ਹੁੰਦੀਆਂ ਵੀ ਜੇ ਲਿਆਂਦਾ ਮੰਨ ਕੇ ਆਪਾਂ ਸਮਾਨ ਪਾ ਕੇ ਲਿਆਂਦਾ, ਅਕਸਰ ਹੀ ਹੁਣ ਜੇ ਆਪਾਂ ਸ਼ਹਿਰੋਂ ਸਬਜ਼ੀ ਲੈ ਕੇ ਆਉਂਦੇ ਹਾਂ, ਸਬਜ਼ੀ ਵਾਲੇ ਨੇ ਤੁਹਾਨੂੰ ਪੋਲੀਥੀਨ ਦੇ ਲਿਫਾਫੇ 'ਚ ਪਾ ਕੇ ਦੇਣੀ ਹੈ।
ਉਹ ਲਿਆਂਦਾ। ਹੁਣ ਉਹਨੂੰ ਲਿਆ ਕੇ ਕਿਵੇਂ ਤਰੀਕੇ ਨਾਲ ਰੱਖਣਾ ਹੈ? ਸਬਜ਼ੀ ਕੱਢੀ, ਉਹਨੂੰ ਮੈਂ ਸਿੱਧਾ ਕਰਕੇ ਤਹਿ ਮਾਰ ਕੇ ਰੱਖ ਲਊ। ਆਹ ਦੇਖੋ, ਉਦਾਹਰਨ ਦੇ ਤੌਰ 'ਤੇ ਤੁਹਾਨੂੰ ਮੈਂ ਦਿਖਾਉਣਾ। ਜਾਂ ਦੇਖੋ, ਮੇਰੀ ਤਾਂ ਦੁਕਾਨ ਆ, ਆਹ ਆਹ ਪੋਲੀਥੀਨ ਦਾ ਲਿਫਾਫਾ, ਮੈਂ ਇਹਦੇ 'ਚ ਸਮਾਨ ਆਉਂਦਾ ਮੇਰਾ ਦੁਕਾਨ ਦਾ ਜਿਹੜਾ, ਉਹ ਮੈਂ ਲਿਆ ਕੇ ਤੇ ਮੁੜ ਕੇ ਇਹਨੂੰ ਐਂ ਤਹਿ ਮਾਰ ਕੇ ਤੇ ਇੱਥੇ ਰੱਖ ਲਿਆ। ਹੁਣ ਕੀ ਹੈ ਵੀ ਜਦੋਂ ਮੈਂ ਇਹ ਕਿਸੇ ਨੂੰ ਕੋਈ ਹੋਰ ਚੀਜ਼ ਦਊਂਗਾ, ਉਹਦੇ 'ਚ ਪਾ ਕੇ ਦੇ ਦੂੰਗਾ। ਹਾਲਾਂਕਿ ਇਹ ਘਰੇ ਆ, ਇਹ ਵੀ ਲਿਫਾਫੇ ਆ, ਘਰੇ ਸਮਾਨ ਲਿਆਂਦੇ ਵਾਲੇ, ਤੇ ਮੈਂ ਇੱਥੇ ਇਹਨਾਂ ਨੂੰ ਉਹ ਕਰ ਲੈਣਾ। ਚਲੋ ਜੇ ਕੋਈ ਉਵੇਂ ਦਾ ਲਿਫਾਫਾ ਤਾਂ ਉਹਨੂੰ ਵੀ ਮੇਰੀ ਇੱਕ ਡਸਟਬਿਨ ਲਾਈ ਹੈ ਜਿਹਦੇ 'ਚ ਇਕੱਲੇ ਪੋਲੀਥੀਨ ਦੇ ਲਿਫਾਫੇ ਪਾਉਣੇ ਆ ਤੇ ਜਾਂ ਫੂਕਣ ਵਾਲੀਆਂ ਚੀਜ਼ਾਂ, ਕਹਿਣ ਦਾ ਭਾਵ ਪਾਉਣੀਆਂ ਉਹਦੇ 'ਚ। ਮੈਂ ਹਫ਼ਤੇ ਦਸਾਂ ਦਿਨਾਂ ਬਾਅਦ ਇੱਕ ਥਾਂ 'ਤੇ ਇਕੱਠੇ ਕਰਕੇ ਉਹਨਾਂ 'ਤੇ ਮਾੜਾ ਜਿਹਾ ਥੋੜ੍ਹਾ ਜਿਹਾ ਤੇਲ ਪਾਇਆ ਤੇ ਉਹਨੂੰ ਅੱਗ ਲਾ ਤੀ, ਉਹ ਉਹ ਦੋ ਕੁ ਮਿੰਟਾਂ 'ਚ ਖਤਮ ਹੋ ਜਾਂਦਾ। ਅਤੇ ਜੇ ਮੈਂ ਸਿੱਟ ਦਿਆਂ ਤਾਂ ਉਹ ਹੁੰਦਾ। ਜਦੋਂ ਮੈਂ ਆ ਕੇ ਮੈਂ ਬਾਜਾਖਾਨਾ ਬਰਨਾਲਾ ਰੋਡ 'ਤੇ ਜਿਹੜਾ ਨਵਾਂ ਘਰ ਬਣਾਇਆ, ਉਹਦੇ ਸਾਹਮਣੇ ਵਾਲੇ ਪਾਸੇ ਮੈਂ ਜਦੋਂ ਆਇਆ ਸੀ, ਉਹਦੇ ਆਪੋਜੀਟ ਸੜਕ ਦੇ ਦੂਜੇ ਪਾਸੇ ਖਤਾਨਾਂ ਦੇ ਵਿੱਚ ਪੋਲੀਥੀਨ ਪੋਲੀਥੀਨ ਸੀ, ਠੀਕ ਹੈ। ਮੈਂ ਅੱਗ ਲਾਈ ਪਿਛਲੇ ਸਾਲ ਉਹਨੂੰ, ਉਹ ਬਹੁਤ ਸਾਰੇ ਮਚਾਏ। ਅਤੇ ਜ਼ਰੂਰੀ ਨਹੀਂ ਵੀ ਇਹ ਸਾਰੇ ਮਚਾਉਣੇ ਆ, ਇਹ ਵਿਕ ਵੀ ਜਾਂਦੇ ਆ। ਪਲਾਸਟਿਕ ਵਿਕਦੀ ਹੈ ਜਿਹੜੀ, ਉਹਦੇ 'ਚ ਵਿਕ ਜਾਂਦੇ ਆ। ਜੇ ਨਹੀਂ ਵਿਕਦੇ ਤਾਂ ਪਲਾਸਟਿਕ ਵਾਲੇ ਤੁਹਾਡੇ ਤੋਂ ਮੁੱਲ ਤਾਂ ਸ਼ਾਇਦ ਨਾ ਲੈਣ, ਕਿਉਂਕਿ ਉਹਨਾਂ ਨੂੰ ਐਂ ਹੁੰਦਾ ਵੀ ਆਪਾਂ ਕਿਉਂ, ਪਰ ਉਹ ਇਹ ਕੰਮ ਦੁਬਾਰਾ ਜੂ ਆ ਜਾਂਦੇ ਆ। ਅਤੇ ਉਹਨਾਂ ਨੂੰ ਤੁਸੀਂ ਊਂ ਦੇ ਦਿਓ ਵੀ ਲੈ ਚੱਲ, ਜਿਹਨੂੰ ਆਪਾਂ ਕਬਾੜ ਵੇਚਦੇ ਹਾਂ, ਕੋਈ ਹੋਰ ਲੋਹਾ ਲੱਪਾ ਵੇਚਦੇ ਹਾਂ, ਉਹਨੂੰ ਦੇ ਦਿਓ ਵੀ ਚੱਲ ਆਹ ਵੀ ਲੈ ਜਾ ਨਾਲ, ਉਹਨੇ ਉੱਥੇ ਲਿਜਾ ਕੇ ਤੇ ਗਾਂਹ ਵੇਚ ਲੈਣੇ, ਚੱਲ ਉਹਦਾ ਵੀ ਹੋ ਜਾਊਗਾ, ਆਪਣੀ ਗੰਦਗੀ ਵੀ ਚੱਕੀ ਗਈ। ਹੁਣ ਜੇ ਇਹਦੇ ਤੋਂ ਅਸੀਂ ਵਧੀਆ ਤਰੀਕੇ ਨਾਲ ਬਚਣਾ, ਵਧੀਆ ਤਰੀਕੇ ਨਾਲ ਬਚਣ ਦਾ ਇੱਕ ਤਰੀਕਾ ਹੁੰਦਾ ਵੀ ਤੁਸੀਂ ਕੱਪੜੇ ਦੇ ਝੋਲੇ ਬਣਾ ਲਓ, ਥੈਲੇ, ਠੀਕ ਹੈ। ਜਾਂ ਪਹਿਲਾਂ ਜਿਵੇਂ ਬੋਰੀ ਦੇ ਬਣਾਉਂਦੇ ਹੁੰਦੇ ਸੀ, ਰੇਹ ਵਾਲੀਆਂ ਬੋਰੀਆਂ ਦੇ ਬਣਾਉਂਦੇ ਹੁੰਦੇ ਸੀ ਥੈਲੇ, ਉਵੇਂ ਹੁਣ ਤੁਸੀਂ ਕੱਪੜੇ ਦੇ ਬਣਾ ਲਓ। ਕੱਪੜੇ ਦੇ ਬਣਾਉਣ ਦਾ ਵੀ ਤੁਹਾਨੂੰ ਦੱਸਦਾ ਵੀ ਵਧੀਆ ਵੀ ਬਣ ਜਾਂਦੇ ਆ। ਮੇਰੇ ਯਾਦ ਆ, ਮੈਂ ਪਿੱਛੇ ਜਿਹੇ ਲਿਜਾਂਦਾ ਰਿਹਾ, ਮੇਰੀ ਇੱਕ ਜੀਨ ਫਟ ਗਈ ਅਤੇ ਮੇਰੀ ਮਾਤਾ ਨੇ ਉਹਦਾ ਝੋਲਾ ਬਣਾ ਤਾ, ਵਧੀਆ ਝੋਲਾ ਬਣ ਗਿਆ। ਦੋਨੇ ਉਹ ਲੱਤਾਂ ਵਾਲਾ ਪਾਸਾ ਕੱਟ ਕੇ ਉਹਨੂੰ ਆਪਸ ਵਿੱਚ ਜੋੜ ਕੇ ਅਤੇ ਥੱਲਿਓਂ ਬੰਦ ਕਰਕੇ ਅਤੇ ਉੱਤੇ ਦੋ ਤਣੀਆਂ ਲਾ ਤੀਆਂ, ਠੀਕ ਹੈ। ਉਹ ਝੋਲਾ ਵਧੀਆ ਬਣਦਾ, ਝੋਲਾ ਲੈ ਜਾਓ, ਨਾ ਪਾਟੇ ਨਾ ਕਰੇ, ਸਾਰਾ ਸਮਾਨ ਉਹਦੇ 'ਚ ਪਾ ਲਿਓ। ਜਾਂ ਆਮ ਆਪਣੇ ਪੁਰਾਣੇ ਕੱਪੜੇ ਹੁੰਦੇ ਆ, ਉਹਨਾਂ ਦੇ ਵਧੀਆ ਝੋਲੇ ਬਣ ਸਕਦੇ ਆ। ਪੋਲੀਥੀਨ ਲੈਣ ਦੀ ਸਾਨੂੰ ਲੋੜ ਹੀ ਨਹੀਂ ਪੈਂਦੀ, ਠੀਕ ਹੈ। ਪਰ ਅਸੀਂ ਉਹ ਚੀਜ਼ ਦੀ ਸ਼ਰਮ ਮੰਨਣ ਲੱਗ ਗਏ, ਝੋਲਾ ਚੱਕਣ ਦੀ, ਝੋਲਾ ਚੱਕਣ ਦੀ ਅਸੀਂ ਸ਼ਰਮ ਮੰਨਣ ਲੱਗ ਗਏ। ਜੇ ਅਸੀਂ ਝੋਲਾ ਚੱਕ ਕੇ ਲਿਜਾਵਾਂਗੇ ਤੇ ਬਹੁਤ ਸਾਰੇ ਫਾਇਦੇ ਹੋਣਗੇ। ਹੁਣ ਤੁਸੀਂ ਮੰਨ ਕੇ ਚੱਲੋ ਵੀ ਕਈ ਚੀਜ਼ਾਂ ਇਹੋ ਜਿਹੀਆਂ ਵੀ ਉਹ ਮਹਿੰਗੇ ਭਾਅ ਦੀਆਂ ਵੀ ਹੋ ਸਕਦੀਆਂ। ਹੁਣ ਉਹਦੇ ਵਿੱਚ ਕੁਛ ਲਿਫਾਫੇ ਦਾ ਵੇਟ ਹੋ ਜਾਣਾ। ਜੇ ਅਸੀਂ ਉਹਨੂੰ ਕਹਿ ਤਾ ਵੀ ਸਿੱਧਾ ਕੰਡੇ 'ਤੇ ਰੱਖ ਕੇ ਤੂੰ ਚੀਜ਼ ਨੂੰ ਤੋਲ ਅਤੇ ਸਾਡੇ ਝੋਲੇ 'ਚ ਪਾ, ਉਹਦੇ ਨਾਲ ਦੋਨੇ ਪਾਸੇ ਹੋ ਸਕਦਾ, ਨਾਲ ਤਾਂ ਗੰਦਗੀ ਫੈਲਣ ਤੋਂ ਬਚੂ। ਫਿਰ ਵੀ ਜੇ ਕਿਤੇ ਲਿਆਉਣਾ ਪੈ ਗਿਆ ਤਾਂ ਉਹਨੂੰ ਤਰੀਕੇ ਨਾਲ ਤੁਸੀਂ ਫੂਕ ਦਿਓ ਕਿਤੇ, ਅਤੇ ਨਹੀਂ ਤਾਂ ਤੁਸੀਂ ਝੋਲਾ ਲੈ ਕੇ ਜਾਇਆ ਕਰੋ। ਹੁਣ ਤਕਰੀਬਨ ਕਹੀਆ ਜਾਵੇ ਨੜਿਨਵੇਂ ਦਸ਼ਮਲਵ ਨੌ ਲੋਕਾਂ ਕੋਲੇ ਆਪਣੇ ਸਾਧਨ ਹੈਗੇ ਨੇ, ਅਤੇ ਕਾਰ ਦੇ ਵਿੱਚ ਰੱਖ ਲਓ ਥੈਲਾ, ਮੋਟਰਸਾਈਕਲ ਨਾਲ ਬੰਨ੍ਹ ਲਓ, ਮੋਟਰਸਾਈਕਲ ਦੇ ਸਾਈਡਾਂ 'ਤੇ ਝੋਲੇ ਜਾਂ ਟੈਂਕੀ ਜਿਹੀ ਹੁੰਦੀ ਉਹਦੇ 'ਚ ਰੱਖ ਲਓ। ਨਾਲੇ ਤਾਂ ਉਹ ਫਿਰ ਝੋਲਾ ਜਿਹੜਾ ਬੰਨ੍ਹਣਾ ਮੋਟਰਸਾਈ ਮੋਟਰਸਾਈਕਲ ਵਾਲੇ ਵਾਸਤੇ ਤਾਂ ਬਹੁਤ ਵਧੀਆ ਚੀਜ਼ ਹੈ ਝੋਲਾ, ਨਾਲੇ ਉਹ ਬੰਨ੍ਹਣਾ ਸੌਖਾ। ਸਾਈਡ 'ਤੇ ਜਿਹੜੀਆਂ ਪਿਛਲੇ ਪਾਸੇ ਉਹ ਲੱਗੀ ਨਹੀਂ ਪਾਈਪਾਂ ਜਿਹੀਆਂ ਹੁੰਦੀਆਂ, ਉਹਦੇ ਨਾਲ ਬੰਨ੍ਹ ਲਓ ਕੋਈ ਵੀ ਚੀਜ਼ ਪਾ ਕੇ। ਹੁਣ ਲਿਫਾਫਾ ਹੈ ਜੇ, ਲਿਫਾਫਾ ਤੁਸੀਂ ਕਿੱਥੇ ਰੱਖੋਗੇ? ਉਹ ਡਿੱਗ ਕੇ ਪਾਟਣ ਦਾ ਵੀ ਖਤਰਾ ਹੈ। ਔਰ ਨਾਲੇ ਤਾਂ ਤੁਸੀਂ ਉਹਦੇ 'ਚ ਸੇਫ ਹੈ ਝੋਲੇ 'ਚ, ਨਾਲੇ ਗੰਦਗੀ ਤੋਂ ਬਚੇ ਹੈ। ਅਤੇ ਜੇ ਤੁਸੀਂ ਮੰਨ ਲਓ ਵੀ ਲਈ ਜਾਂਦਾ ਅਤੇ ਫਿਰ ਵੀ ਉਹਨੂੰ ਤੁਸੀਂ ਚੰਗੇ ਤਰੀਕੇ ਨਾਲ ਕਰੋ। ਚਲੋ ਉਹ ਹੋ ਗਿਆ। ਇੱਕ ਹੁਣ ਆ ਗਿਆ ਵੀ ਜਿਵੇਂ ਬਿਸਕਟਾਂ ਦੇ ਪੈਕਟ ਹੈ, ਆਹ ਕੁਰਕੁਰੇ ਕਰਕਰੇ ਹੈ, ਲੇਜ਼, ਇਹ ਚੀਜ਼ਾਂ ਇਹ ਇਹ ਤਾਂ ਲਿਫਾਫੇ 'ਚ ਹੀ ਹੋਣਗੀਆਂ, ਤਾਂ ਆਪਾਂ ਹੁਣ ਝੋਲੇ 'ਚ ਲਿਆ ਨਹੀਂ ਸਕਦੇ, ਠੀਕ ਹੈ, ਵੀ ਅਗਾਂਹ ਉਹਨਾਂ ਤੋਂ ਲਵਾਂਗੇ ਤਾਂ ਉਹ ਝੋਲੇ 'ਚ ਪਾ ਲਾਂਗੇ, ਉਹ ਥੋੜ੍ਹਾ ਜਿਹਾ ਬਚਤ ਹੋ ਜਾਊਗਾ। ਪਰ ਹੁਣ ਇਹਨਾਂ ਨੂੰ ਕਿਵੇਂ ਤੁਸੀਂ ਉਹ ਕਰਨਾ? ਜਦੋਂ ਬੱਚੇ ਨੇ ਖਾ ਲਏ ਜਾਂ ਕਿਸੇ ਨੇ ਵੱਡੇ ਨੇ ਖਾ ਲਏ, ਜਿਸ ਕਿਸੇ ਨੇ ਵੀ, ਉਹਨੂੰ ਤੁਸੀਂ ਚੱਕਣਾ ਅਤੇ ਇੱਕ ਗੱਤੇ ਦਾ ਡੱਬਾ ਜਾਂ ਪਲਾਸਟਿਕ ਦਾ ਡੱਬਾ ਲਾ ਲਓ, ਉਹਦੇ 'ਚ ਪਾਓ। ਹੁਣ ਮੇਰੀ ਦੁਕਾਨ ਹੈ, ਮੇਰੇ ਕੋਲ ਬਹੁਤ ਸਾਰੇ ਲੋਕ ਕਰਦੇ ਨੇ ਇਹ ਚੀਜ਼ਾਂ ਵੀ ਉਹ ਕਰਕੇ, ਅਤੇ ਮੈਂ ਤਕਰੀਬਨ ਉਹਨਾਂ ਨੂੰ ਇੱਥੇ ਮੇਰੇ ਕੋਲ ਜਿਹੜੇ ਬੱਚੇ ਆਉਂਦੇ ਅਤੇ ਕਈ ਵਾਰੀ ਟੋਫੀ ਖਾ ਕੇ ਵੀ ਬਾਹਰ ਸੁੱਟਣ ਦੀ ਕੋਸ਼ਿਸ਼, ਮੈਂ ਕਹਿੰਦਾ ਆਹ ਮੇਰਾ ਡੱਬਾ ਪਿਆ, ਇਹਦੇ 'ਚ ਪਾ ਦੇ, ਇਹਦੇ 'ਚ ਪਾ ਦੇ। ਮੈਂ ਦੂਜੇ ਚੌਥੇ ਦਿਨ ਉਹਨਾਂ ਨੂੰ ਅੱਗ ਲਾ ਦਿੰਦਾ। ਘਰ ਦੇ ਛੋਟੇ ਮੋਟੇ ਕਾਗਜ਼ ਕੂਗਜ਼ ਹੋਰ ਹੁੰਦੇ ਆ, ਮੈਂ ਇੱਕ ਸਾਈਡ 'ਤੇ ਬਾਹਰਲੇ ਪਾਸੇ ਉੱਥੇ ਸੁੱਟ ਕੇ ਉਹਨਾਂ ਨੂੰ ਅੱਗ ਲਾ ਦਿੰਦਾ, ਉਹ ਦੋ ਮਿੰਟਾਂ 'ਚ ਖਤਮ ਹੋ ਜਾਂਦੇ। ਹੁਣ ਜੇ ਮੈਂ ਮੈਂ ਵੀ ਲੋਕਾਂ ਨੂੰ ਸੁੱਟ ਸਕਦਾ ਉੱਥੇ, ਅਤੇ ਉਹ ਗੰਦਗੀ ਹੀ ਖਿਲਾਰਨਗੇ। ਆਮ ਬਹੁਤ ਸਾਰੇ ਥਾਵਾਂ 'ਤੇ ਮੈਂ ਇਹ ਵੀ ਦੇਖਿਆ ਵੀ ਜਿਵੇਂ ਵਰਕਸ਼ਾਪਾਂ ਉੱਥੇ ਉਹ ਲੀਰਾਂ ਲੂਰਾਂ ਵੀ ਡੀਜ਼ਲ ਵਾਲੀਆਂ ਸਿੱਟੀ ਜਾਂਦੇ ਆ। ਉਹ ਤਾਂ ਸਮਾਂ ਹੋਰ ਵੀ ਹੈ, ਜਿਵੇਂ ਉੱਥੇ ਉਹਨਾਂ ਨੇ ਕੱਢਿਆ, ਸੀਲ ਕੱਢੀ, ਵਿੱਚੋਂ ਲਿਫਾਫਾ ਮਾਰਿਆ, ਲਿਫਾਫਾ ਸੜਕ 'ਤੇ ਉੱਡਿਆ ਫਿਰਦਾ, ਠੀਕ ਹੈ ਜੀ। ਅਤੇ ਉਹਨੂੰ ਤੁਸੀਂ ਮਤਲਬ ਕਿ ਤਰੀਕੇ ਨਾਲ ਰੱਖੋ। ਇੱਕ ਮੇਰੇ ਗੁਆਂਢ ਇੱਥੇ ਮੋਟਰਸਾਈਕਲਾਂ ਵਾਲਾ, ਇੱਕ ਮੋਟਰਾਂ ਵਾਲੇ ਆ ਅਤੇ ਇੱਕ ਪਾਸੇ ਵਰਕਸ਼ਾਪ ਆ। ਉਹਨਾਂ ਨੂੰ ਮੇਰਾ ਕਿਹਾ ਹੁਣ ਜਦੋਂ ਦਾ ਮੈਂ ਆਇਆ, ਮੈਂ ਕਿਹਾ ਵੀ ਤੁਸੀਂ ਡੱਬੇ ਬੇਸ਼ੱਕ ਮੇਰੇ ਤੋਂ ਲੈ ਲਓ, ਤੁਸੀਂ ਉਹਨਾਂ 'ਚ ਪਾ ਦਿਆ ਕਰੋ ਪੋਲੀਥੀਨ, ਅਤੇ ਮੈਂ ਜਿੱਦੇ ਅੱਗ ਲਾਵਾਂ ਮੈਂ ਉੱਦੇ ਚੱਕ ਕੇ ਹੋਰ ਦੱਸੋ ਲਾ ਦਿਆ। ਕਿਉਂਕਿ ਮੁੰਡਾ ਡਾਕਟਰ ਹੈ ਮੇਰੇ ਗੁਆਂਢ, ਉਹ ਤਾਂ ਵਿਚਾਰਾ ਖੈਰ ਅੱਗ ਲਾਉਂਦਾ, ਉਹਨੇ ਤਾਂ ਹੋਰ ਵੀ ਲਿਫਾਫੇ ਲਫੂਫੇ ਮਚਾਏ ਆ। ਅਤੇ ਮੇਰੇ ਗੁਆਂਢੀ ਮੰਨ ਕੇ ਚੱਲੋ ਮੇਰੀ ਗੱਲ ਉਹਨਾਂ ਨੂੰ ਸਮਝ ਗਏ ਅਤੇ ਮੰਨਣ ਲੱਗ ਗਏ, ਅਤੇ ਉਹ ਲਿਫਾਫੇ ਨੂੰ ਉਵੇਂ ਕਰਦੇ। ਮੇਰੇ ਕੋਲ ਜਿਹੜੇ ਆਂਢ ਗੁਆਂਢ 'ਚ ਛੋਟੇ ਬੱਚੇ ਆਉਂਦੇ, ਉਹਨਾਂ ਨੂੰ ਮੈਂ ਕਹਿੰਦਾ ਹੁੰਦਾ ਵੀ ਪਾੜ ਕੇ ਲਿਫਾਫੇ ਦੇ ਵਿੱਚ ਸਿੱਟ ਜੀ ਮੇਰੇ ਦੇ ਡਸਟਬਿਨ ਜਿਹੜਾ ਰਿਹਾ। ਅਤੇ ਜੇ ਹੁਣ ਅਸੀਂ ਕਈ ਬੰਦੇ ਦੀ ਆਦਤ ਹੁੰਦੀ ਹੈ, ਟੋਫੀ ਖਾਧੀ ਉੱਥੇ ਹੀ ਸੁੱਟ ਤਾ, ਟੋਫੀ ਅਸੀਂ ਜੇਬ 'ਚ ਪਾਈ ਫਿਰਦੇ ਹਾਂ ਅਤੇ ਟੋਫੀ ਦਾ ਕਾਗਜ਼ ਨਹੀਂ ਪਾ ਸਕਦੇ ਬਾਅਦ 'ਚ। ਉਹਨੂੰ ਪਾ ਲਓ ਕਿਸੇ ਪ੍ਰੋਪਰ ਡਸਟਬਿਨ ਦੇ ਵਿੱਚ, ਜਿੱਥੇ ਬਣੀ ਉੱਥੇ ਸਿੱਟੋ, ਜਾਂ ਕਿਤੇ ਅੱਗ ਬਲਦੀ ਹੈ ਜਾਂ ਉਹਦੇ 'ਚ ਸਿੱਟ ਦਿਓ। ਮਤਲਬ ਕਿ ਉਹਦਾ ਜੇ ਉਹ ਅੱਗ ਬਲਣਾ ਵੀ ਹੁੰਦਾ ਤਾਂ ਪੋਲਿਊਸ਼ਨ ਹੈ, ਪਰ ਉਹ ਜ਼ਿਆਦਾ ਨਹੀਂ ਹੁੰਦਾ, ਉਹ ਕੁਛ ਸੈਕਿੰਡਾਂ ਦਾ।
ਉਹ ਖਤਮ ਵੀ ਹੋ ਜਾਊਗਾ, ਕਿਉਂਕਿ ਅਸੀਂ ਦਰਖਤ ਲਾ ਦਿਆਂਗੇ ਤਾਂ ਉਹਦੇ ਨਾਲ ਠੀਕ ਵੀ ਹੋ ਜਾਣਗੇ। ਪਰ ਜਿਹੜਾ ਲਿਫਾਫਿਆਂ ਵਾਲੀ ਗੰਦਗੀ ਹੈ ਉਹ ਬਹੁਤ ਲੰਮਾ ਸਮਾਂ ਰਹਿੰਦੀ ਹੈ, ਨਾ ਹੀ ਇਹ ਗਲਦਾ। ਤੁਸੀਂ ਆਮ ਹੀ ਦੇਖਿਆ ਹੋਣਾ ਸ਼ਹਿਰਾਂ ਜਿੱਥੇ ਕਚਰਾ ਸੁੱਟਦੇ ਵੱਡੇ ਵੱਡੇ ਢੇਰ ਲੱਗੇ ਪਏ ਹੁੰਦੇ ਲਿਫਾਫਿਆਂ 'ਚ, ਉਹੀ ਜੇ ਗੱਤਾ ਜਾਂ ਕਾਗਜ਼ ਹੋਣ ਜਾਂ ਕੱਪੜਾ ਹੋਵੇ ਉਹ ਸਾਲ ਛੇ ਮਹੀਨਿਆਂ 'ਚ ਗਲ ਜਾਂਦਾ, ਪਰ ਇਹ ਕਈ ਸਾਲਾਂ ਤੱਕ ਨਹੀਂ ਗਲਦਾ। ਜਿਵੇਂ ਕੱਚ ਨਹੀਂ ਨਾ ਗਲਦਾ ਅਤੇ ਇਹ ਵੀ ਨਹੀਂ ਗਲਦਾ। ਕੱਚ ਦੀ ਥੋੜ੍ਹੀ ਜ਼ਿਆਦਾ ਲਾਈਫ ਹੁੰਦੀ ਹੈ, ਇਹਦੀ ਥੋੜ੍ਹੀ ਘੱਟ ਹੁੰਦੀ ਹੈ, ਪਰ ਗਲਦਾ ਪੰਜ ਸੱਤ ਸਾਲ ਇਹ ਵੀ ਨਹੀਂ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਝੋਲਾ ਲੈ ਕੇ ਜਾਓ ਜੋ ਸਮਾਨ ਲੈਣ ਜਾਂਦੇ ਹਾਂ, ਅਤੇ ਜਿਹੜੇ ਆਪਾਂ ਪੈਕਟ ਵਾਲੀਆਂ ਚੀਜ਼ਾਂ ਖਾਂਦੇ ਹਾਂ ਉਹਨਾਂ ਦੇ ਪੈਕਟ ਨੂੰ ਸੰਭਾਲਿਆ ਕਰੋ। ਬੱਸ ਬੱਸਾਂ ਦੇ ਵਿੱਚ ਨਾ ਸ਼ਾਮ ਨੂੰ ਤੁਸੀਂ ਦੇਖਿਓ, ਜਦੋਂ ਉਹ ਖੜ੍ਹਦੀ ਹੈ ਬੱਸ, ਉਹਦੇ ਹਵਾ ਨਾਲ ਗਾਹਾਂ ਡਰਾਈਵਰ ਵਾਲੇ ਪਾਸੇ ਨੂੰ ਨਿਰੇ ਕਾਗਜ਼ ਇਕੱਠੇ ਹੋਏ ਹੁੰਦੇ, ਉਹ ਵੀ ਅਸੀਂ ਕਈ ਵਾਰੀ ਵਿੱਚ ਹੀ ਖਾ ਕੇ ਸੁੱਟ ਦਿੰਦੇ ਹਾਂ। ਪਰ ਖੈਰ ਹੁਣ ਤਾਂ ਬਹੁਤ ਘੱਟ ਹੋਊ, ਪਰ ਮੈਂ ਤਾਂ ਹੁਣ ਕਾਫੀ ਚਿਰ ਹੋ ਗਿਆ ਤਾਂ ਇੰਨਾ ਧਿਆਨ ਨਹੀਂ ਦਿੱਤਾ, ਮੈਂ ਬੱਸ 'ਚ ਬਹੁਤ ਘੱਟ ਚੜ੍ਹਿਆ। ਪਰ ਜਦੋਂ ਮੈਂ ਚੜ੍ਹਦਾ ਸੀ ਉਦੋਂ ਮੈਂ ਦੇਖਿਆ ਵੀ ਸਿੱਟੀ ਜਾਣੇ ਵਿੱਚ ਹੀ। ਹੁਣ ਮੂੰਗਫਲੀਆਂ ਸਿੱਟਿਆ ਕਰਨਗੇ ਸਿਆਲ ਦੇ ਵਿੱਚ ਹੈ, ਉਹ ਤੁਸੀਂ ਨਾਲ ਦੀ ਨਾਲ ਉਹ ਲਿਫਾਫੇ 'ਚ ਪਾਈ ਜਾਓ ਅਤੇ ਘਰੇ ਲਿਆਓ, ਘਰੇ ਜਾ ਕੇ ਚੁੱਲ੍ਹੇ ਸੁੱਟ ਦਿਓ। ਨਾਲ ਤਾਂ ਉਹ ਛਿੱਲੜ ਮੱਚ ਜਾਣਗੇ ਮੂੰਗਫਲੀਆਂ ਦੇ, ਨਾਲੇ ਲਿਫਾਫਾ ਮੱਚ ਜਾਊ, ਕੰਮ ਹੀ ਖਤਮ ਹੋ ਜਾਊ। ਬਹੁਤ ਸਾਰੇ ਲੋਕ ਚੁੱਲ੍ਹਾ ਨਹੀਂ ਮਚਾਉਂਦੇ, ਫਿਰ ਉਹ ਐਂ ਸਿਆਲ ਦੇ ਵਿੱਚ ਆਮ ਥਾਵਾਂ 'ਤੇ ਧੂੰਈਆਂ ਪਾਈਆਂ ਹੁੰਦੀਆਂ, ਅੱਗ ਬਾਲੀ ਹੁੰਦੀ ਲੋਕਾਂ ਦੇ ਬੈਠ, ਉੱਥੇ ਸੁੱਟ ਦਿਓ। ਮੰਨ ਕੇ ਕਹਿਣ ਦਾ ਭਾਵ ਇਹ ਹੈ ਵੀ ਜੇ ਅਸੀਂ ਚਾਹੀਏ ਤਾਂ ਅਸੀਂ ਆਪਣੇ ਆਲੇ ਦੁਆਲੇ ਨੂੰ, ਵਾਤਾਵਰਨ ਨੂੰ ਸ਼ੁੱਧ ਕਰ ਸਕਦੇ ਹਾਂ, ਪਰ ਅਸੀਂ ਹੱਡ ਹਰਾਮ ਵਾਲੀਆਂ ਗੱਲਾਂ ਹੋਈਆਂ ਸਾਡੇ 'ਚ। ਠੀਕ ਹੈ, ਕੂੜਾ ਚੱਕਿਆ ਅਤੇ ਉੱਥੇ ਸੁੱਟਤਾ। ਹੁਣ ਮੇਰੀ ਵੀ ਦੁਕਾਨ ਹੈ ਅਤੇ ਦੁਕਾਨਾਂ ਹਰ ਇੱਕ ਮਾਰਕੀਟ ਦੇ ਵਿੱਚ ਹੁੰਦੀਆਂ, ਸੜਕ ਦੇ ਉੱਤੇ ਹੁੰਦੀਆਂ, ਅਤੇ ਉਹਦੇ ਵਿੱਚ ਮੈਂ ਸਾਰੇ ਤਾਂ ਨਹੀਂ ਕਹਿ ਪਰ ਫਿਫਟੀ ਪਰਸੈਂਟ ਪੰਜਾਹ ਪਰਸੈਂਟ ਇਹੋ ਜਿਹੇ ਬੰਦੇ ਨੇ ਦੁਕਾਨਾਂ ਵਾਲੇ ਜਿਨ੍ਹਾਂ ਨੇ ਕੂੜਾ ਹੂੰਝ ਹੂੰਝ ਕੇ ਸੜਕ ਦੇ ਉੱਤੇ ਕਰ ਦੇਣਾ। ਵੀ ਨਗਰ ਪਾਲਿਕਾ ਜਿੱਥੇ ਹੈ ਉੱਥੇ ਵੀ ਵੀ ਨਗਰ ਪਾਲਿਕਾ ਵਾਲੇ ਆਪੇ ਆਪ ਚੱਕ ਕੇ ਲਿਜਾਣਗੇ। ਹੁਣ ਉਸੇ ਕੂੜੇ ਨੂੰ ਜੇ ਸੜਕ 'ਤੇ ਇਕੱਠਾ ਕਰਨ ਦੀ ਬਜਾਏ ਜੇ ਤੁਸੀਂ ਉੱਧਰੋਂ ਇਕੱਠਾ ਕਰਕੇ ਆਪਦੇ ਸਾਹਮਣੇ ਵਾਲਾ ਸਾਰਾ ਇੱਕ ਥਾਂ ਦੀ ਦੁਕਾਨ ਕੋਲ ਕਿਤੇ ਇਕੱਠਾ ਕਰ ਦਿਓ, ਜਦੋਂ ਨਗਰ ਪਾਲਿਕਾ ਵਾਲੀ ਗੱਡੀ ਆਵੇ ਉਹਨੂੰ ਕਹੋ ਭਾਈ ਆ ਵੀ ਚੱਕ ਦਿਓ। ਉਹਨਾਂ ਨੇ ਤਾਂ ਚੱਕਣਾ ਹੀ ਆ ਵਿਚਾਰੇ ਨੇ, ਉੱਥੋਂ ਚੱਕ ਲੈਣਗੇ, ਉੱਥੇ ਉਹ ਖਿਲਰਿਆ ਵਾ। ਪਰ ਇਹ ਨਹੀਂ ਵੀ ਜਿਹੜਾ ਅਸੀਂ ਸੜਕ ਨੂੰ ਕੀਤਾ ਵਾ, ਜਦੋਂ ਗੱਡੀ ਮੋਟਰ ਆਈ ਉਹ ਫਿਰ ਸਾਡੀ ਦੁਕਾਨ ਵੱਲ ਨੂੰ ਆ ਜਾਣਾ। ਉਹਦੇ 'ਚ ਇਹ ਹੈ ਵੀ ਤੁਸੀਂ ਜਦੋਂ ਆਪਦੀ ਦੁਕਾਨ ਦੇ ਅੱਗੋਂ ਸਫਾਈ ਕਰਨੀ ਹੈ, ਸੜਕ ਵਾਲੇ ਪਾਸੇ ਆਪਦੀ ਦੁਕਾਨ ਨੂੰ ਲੈ ਕੇ ਆਓ, ਸਾਰਾ ਉਹ ਇਕੱਠਾ ਕਰਕੇ ਕਿਸੇ ਢੇਰੀ ਬਣਾ। ਮੈਂ ਇੱਕ ਦਿਨ ਸਵੇਰੇ ਸਫਾਈ ਕਰੀ ਜਾਂਦਾ ਸੀ, ਦੁਕਾਨ ਦੇ ਮੂਹਰੇ ਝਾੜੂ ਮਾਰੀ ਜਾਂਦਾ ਸੀ, ਅਤੇ ਇੱਕ ਬੰਦੇ ਨੇ ਮੇਰੇ ਕੋਲੇ ਆ ਕੇ ਗੱਡੀ ਰੋਕ ਲਈ। ਕਹਿੰਦਾ ਬਾਈ ਮੈਂ ਤੈਨੂੰ ਹਫ਼ਤੇ ਕੁ ਬਾਅਦ ਦੇਣਾ ਹੁੰਦਾ, ਕੋਈ ਫੋਰੈਸਟ ਡਿਪਾਰਟਮੈਂਟ ਦੇ ਵਿੱਚ ਬੰਦਾ ਅਫਸਰ ਸੀ, ਵੀ ਮੈਂ ਤੁਹਾਨੂੰ ਦੇਣਾ ਹੁੰਦਾ ਹਫ਼ਤੇ ਕੁ ਬਾਅਦ, ਤੁਹਾਡਾ ਲੋਕਾਂ ਨੂੰ ਡਿਫਰੈਂਟ ਹੈ। ਕਹਿੰਦਾ ਮੈਨੂੰ ਦਿਨ ਚੜ੍ਹ ਜਾਂਦਾ ਰਾਹ 'ਚ ਕੋਟਕਪੂਰੇ ਕੋਲੇ ਆ ਕੇ, ਤੇ ਮੈਂ ਮੈਂ ਕਿਹਾ ਜੀ ਕਿਵੇਂ, ਮੈਨੂੰ ਸਮਝ ਨਾ ਕਹਾਣੀ ਦੀ ਉਹਦੀ ਲੱਗੀ। ਕਹਿੰਦਾ ਜਾਂ ਬਾਕੀ ਦੁਕਾਨਦਾਰ ਅੰਦਰੋਂ ਬਾਹਰ ਨੂੰ ਕੂੜਾ ਸਿੱਟੀ ਜਾਂਦੇ, ਤੁਸੀਂ ਮੋੜ ਕੇ ਉੱਧਰ ਨੂੰ ਲਈ ਜਾਂਦੇ ਆ। ਮੈਂ ਕਿਹਾ ਜੀ ਮੈਨੂੰ ਬਾਈ ਜੀ ਹਜੇ ਵੀ ਤੁਹਾਡੀ ਗੱਲ। ਕਹਿੰਦਾ ਦੁਕਾਨਦਾਰ ਹੂੰਝ ਕੇ ਕੂੜਾ ਸੜਕ ਦੇ ਉੱਤੇ ਕਰਦੇ ਆ, ਤੁਸੀਂ ਉੱਧਰ ਨੂੰ ਲੈ ਜਾਂਦੇ। ਮੈਂ ਕਿਹਾ ਜੀ ਮੈਂ ਆਹ ਦੇਖੋ ਮੈਂ ਇਕੱਠੇ ਕਰਦਾ, ਮੈਂ ਪਹਿਲਾਂ ਝਾੜੂ ਮਾਰਿਆ ਤੇ ਉਹ ਪੱਤੇ ਇਕੱਠੇ ਕਰ ਲਏ ਜਿਹੜੇ ਦਰਖਤਾਂ ਦੇ ਆ ਜਾਂ ਕੋਈ ਕਾਗਜ਼ ਹੈ, ਉਹ ਜਿੱਥੇ ਫੂਕਣ ਵਾਲਾ ਥਾਂ ਉੱਥੇ ਸੁੱਟ ਤੇ ਥੱਲੇ ਮਿੱਟੀ ਹੈ, ਮਿੱਟੀ ਨੂੰ ਮੈਂ ਕਿਹਾ ਉੱਥੇ ਥਾਂ ਸਿੱਟਦਾ ਜਿੱਥੇ ਕੋਈ ਨੀਵਾਂ ਥਾਂ ਹੈ, ਮਿੱਟੀ ਅਕਸਰ ਆ ਜਾਂਦੀ ਉੱਡ ਕੇ। ਕਹਿੰਦਾ ਵੀ ਤੇਰਾ, ਮੈਂ ਕਿਹਾ ਜੀ ਚਲੋ ਧੰਨਵਾਦ ਤੁਹਾਡਾ ਜੇ ਤੁਸੀਂ ਮੈਨੂੰ ਇੰਨਾ। ਹੁਣ ਉਹ ਦੁਕਾਨਦਾਰ ਵੀਰਾਂ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜਾ ਤੁਸੀਂ ਬਾਹਰ ਨੂੰ ਸਿੱਟਦੇ ਆ ਨਾ ਕੂੜਾ, ਉਹਨੂੰ ਸਿੱਟਣ ਦੀ ਬਜਾਏ ਉਹਨੂੰ ਇਕੱਠਾ ਕਰ ਲਿਆ ਕਰੋ ਇੱਕ ਥਾਂ, ਨਗਰ ਪਾਲਿਕਾ ਵਾਲੇ ਚੱਕਣ ਆਉਣ ਜਾਂ ਤੁਸੀਂ ਆਪ ਚੱਕ ਕੇ ਸਿੱਟਣਾ। ਜੇ ਤੁਸੀਂ ਸੜਕ ਦੇ ਉੱਤੇ ਕਰਤਾ ਉਹ ਮੁੜ ਕੇ ਤੁਹਾਡੇ ਕੋਲ ਹੀ ਆਉਣਾ ਫੇਰ, ਕਿਉਂਕਿ ਅਸੀਂ ਦੁਕਾਨਾਂ 'ਤੇ ਕੈਬਨ ਲੱਗਿਆ ਉਹਦੇ ਅੰਦਰ, ਪਰ ਉਹ ਉੱਡ ਕੇ ਇੱਧਰ ਉੱਧਰ ਫੇਰ ਜਾਣਾ, ਗੁਆਂਢੀਆਂ ਵਾਲਾ ਸਾਡੇ, ਸਾਡੇ ਵਾਲਾ ਗੁਆਂਢੀਆਂ ਦੇ, ਐਂ ਜਾ ਵੜਨਾ। ਪਰ ਅਸੀਂ ਇਹ ਗੱਲ ਦਾ ਧਿਆਨ ਨਹੀਂ ਦਿੰਦੇ ਵੀ ਯਾਰ ਇਹ ਮਤਲਬ ਕਿ ਚੱਕਰ ਵੀ ਬਣਿਆ ਵੀ ਜੇ ਅਸੀਂ ਗੁਆਂਢੀਆਂ ਦੇ ਕੀਤੇ ਤਾਂ ਗੁਆਂਢੀਆਂ ਵਾਲਾ ਸਾਡੇ ਵੀ ਆ ਜਾਊਗਾ। ਠੀਕ ਹੈ ਜੀ। ਅੱਜ ਦੀ ਇਹ ਗੱਲ ਨੂੰ ਤਾਂ ਬਹੁਤ ਲੰਮੀ ਜਾ ਸਕਦੀ ਹੈ, ਚਲੋ ਹੁਣ ਮੈਂ ਬਹੁਤੀ ਨਾ ਲੈ ਜਾਵਾਂ ਕਿਉਂਕਿ ਫਿਰ ਵੱਡੀ ਵੀਡੀਓ ਨੂੰ ਦੇਖਦੇ ਵੀ ਨਹੀਂ ਤੁਸੀਂ, ਪਰ ਦੇਖ ਲਿਆ ਕਰੋ, ਬੇਨਤੀ ਹੈ ਮੇਰੀ ਵੀਡੀਓ ਨੂੰ, ਕਦੇ ਨਾ ਕਦੇ ਜ਼ਿੰਦਗੀ 'ਚ ਕੋਈ ਨਾ ਕੋਈ ਕੰਮ ਆਉਣ ਵਾਲੀ ਗੱਲ ਮਿਲ ਜਾਂਦੀ ਹੁੰਦੀ ਹੈ, ਕਿਉਂਕਿ ਸਾਡੇ ਬਜ਼ੁਰਗਾਂ ਨੇ ਮੈਨੂੰ ਇਹ ਗੱਲ ਸਿਖਾਈ ਸੀ, ਜਥੇਦਾਰ ਜੀ ਨੇ, ਕਹਿੰਦੇ ਕਾਕਾ ਜੇ ਬੱਚਾ ਵੀ ਬੋਲੇ ਨਾ ਉਹਨੂੰ ਧਿਆਨ ਨਾਲ ਸੁਣ ਲਈ। ਮੈਂ ਕਿਹਾ ਜੀ ਠੀਕ ਹੈ। ਕਹਿੰਦੇ ਜੇ ਉਹ ਦਸ ਗੱਲਾਂ ਕਰੂਗਾ ਉਹਦੇ 'ਚੋਂ ਤਿੰਨ ਤੋਂ ਚਾਰ ਗੱਲਾਂ ਤੇਰੇ ਪੱਲੇ ਪੱਕੀਆਂ ਪੈਣਗੀਆਂ ਨਾ ਜਾਵੇ ਤਾਂ। ਤੇ ਜੇ ਕੋਈ ਵੀ ਬੰਦਾ ਕੋਈ ਗੱਲ ਕਰ ਰਿਹਾ ਉਹਨੂੰ ਧਿਆਨ ਨਾਲ ਸੁਣ ਲਿਆ ਕਰੋ, ਕੋਈ ਨਾ ਕੋਈ ਉਹਦੇ ਵਿੱਚੋਂ ਤੁਹਾਨੂੰ ਮਿਲ ਹੀ ਜਾਊਗਾ ਕੁਛ ਨਾ ਕੁਛ। ਠੀਕ ਹੈ ਨਾ। ਮਾੜੇ ਤੋਂ ਮਾੜੇ ਮੇਰੇ ਵਰਗੇ ਬੰਦੇ ਦੇ ਵਿੱਚ ਵੀ ਕੋਈ ਨਾ ਕੋਈ ਚੱਜ ਦੀ ਗੱਲ ਕਹੀ ਜਾਂਦੀ ਹੈ, ਤੇ ਤੇ ਜਿਹੜੀਆਂ ਚੱਜ ਦੀਆਂ ਗੱਲਾਂ ਭਾਈ ਉਹ ਰੱਖ ਲਿਆ ਕਰੋ, ਤੇ ਜਿਹੜੀਆਂ ਮਾੜੀਆਂ ਗੱਲਾਂ ਹੁੰਦੀਆਂ ਮੇਰੀ ਝੋਲੀ 'ਚ ਵਾਪਸ ਪਾ ਦਿਆ ਕਰੋ। ਠੀਕ ਹੈ, ਇਹੀ ਮੈਂ ਤਾਂ ਬੇਨਤੀ ਕਰ ਸਕਦਾ ਵੀ ਜੇ ਤੁਹਾਨੂੰ ਜਿਹੜੀ ਮੇਰੀ ਗੱਲ ਮਾੜੀ ਲੱਗੇ ਉਹ ਵਾਪਸ ਮੇਰੀ ਝੋਲੀ 'ਚ ਪਾਤੀ, ਜਿਹੜੀ ਉਹਦੇ 'ਚੋਂ ਚੱਜ ਚੱਜ ਦੀ ਰੱਖੀ ਭਾਵੇਂ ਦਸ਼ਮਲਵ ਇੱਕ ਜ਼ੀਰੋ ਇੱਕ ਲੱਗੇ ਉਹਨੂੰ ਵੀ ਰੱਖ ਲਿਆ ਕਰੋ, ਤੇ ਜੇ ਭਾਈ ਮਾੜੀ ਲੱਗੇ ਤਾਂ ਮੇਰੀ ਮੈਨੂੰ ਵਾਪਸ ਮੋੜਤੀ। ਤੇ ਕਿਰਪਾ ਕਰਕੇ ਅੱਜ ਦਾ ਜਿਹੜਾ ਮੁੱਦਾ ਸੀ ਇਹ ਵਾਤਾਵਰਨ ਦੇ ਲਿਫਾਫੇ ਆ ਜਿਹੜੇ ਵਾਤਾਵਰਨ ਨੂੰ ਖਰਾਬ ਕਰਦੇ ਆ, ਇਸ ਕਰਕੇ ਬੇਨਤੀ ਹੈ ਕਿ ਇੱਕ ਬੇਨਤੀ ਥੋੜ੍ਹੀ ਜਿਹੀ ਹੋਰ ਹੈ, ਜਿਹੜੇ ਮੈਡੀਕਲ ਸਟੋਰ ਵਗੈਰਾ ਜਾਂ ਡਾਕਟਰਾਂ ਦੀਆਂ ਦੁਕਾਨਾਂ, ਉਹ ਮੈਂ ਇੱਕ ਦੋ ਥਾਂ 'ਤੇ ਦੇਖਿਆ ਵੀ ਉਹ ਨਾ ਸੂਈਆਂ ਸਾਈਆਂ 'ਤੇ ਉਹ ਪੱਤੇ ਪੁੱਤੇ ਗੋਲੀਆਂ ਦੇ ਖਤਾਨਾਂ ਜਿਹੀਆਂ ਸੁੱਟ ਦਿੰਦੇ ਆ। ਬੇਨਤੀ ਹੈ ਵੀ ਕਿਰਪਾ ਕਰਕੇ ਉਹ ਵੀ ਨਾ ਸੁੱਟਿਆ ਕਰੋ, ਉਹ ਵੀ ਬਹੁਤ ਗੰਦਗੀ ਫੈਲਾਉਂਦੇ ਆ। ਔਰ ਸੂਈਆਂ ਫਿਰ ਕਦੇ ਨਾ ਕਦੇ ਉੱਥੇ ਦਰਖਤ ਬੂਟੇ ਲਾਉਣ ਵਾਲਾ ਡਿਪਾਰਟਮੈਂਟ ਆਉਂਦਾ ਜਦੋਂ ਕਿਸੇ ਦੇ ਵੱਜ ਵੀ ਸਕਦੇ ਆ, ਕਿਉਂਕਿ ਸੂਈਆਂ ਛੇਤੀ ਗਲਦੀਆਂ ਵੀ ਨਹੀਂ, ਸਾਲ ਦੋ ਸਾਲ ਤਾਂ ਲੰਘ ਹੀ ਜਾਂਦੇ ਆ। ਇਸ ਕਰਕੇ ਮੈਡੀਕਲ ਸਟੋਰ ਵਾਲਿਆਂ ਨੂੰ ਵੀ ਜਾਂ ਡਾਕਟਰ ਨੂੰ ਵੀ ਮੇਰੀ ਬੇਨਤੀ ਹੈ ਵੀ ਪ੍ਰੋਪਰ ਉਹਨਾਂ ਨੂੰ ਉਹਨਾਂ ਦੇ ਥਾਂ ਟਿਕਾਣੇ 'ਤੇ ਰੱਖਿਆ ਕਰੋ। ਜਿਹੜੇ ਪੱਤੇ ਪੁੱਤੇ ਹੁੰਦੇ ਉਹਨਾਂ ਨੂੰ ਫੂਕ ਤੇ ਗੋਲੀਆਂ ਦੇ ਖਾਲੀ, ਅਤੇ ਜਿਹੜੀਆਂ ਸੂਈਆਂ ਉਹਨਾਂ ਨੂੰ ਛੱਡ ਸਿੱਟਤਾ, ਨਹੀਂ ਤਾਂ ਲੋਹਾ ਵਿਕਦਾ, ਉਹਨਾਂ ਨੂੰ ਇੱਕ ਉਹਦੇ 'ਚ ਪਾ ਲਓ ਅਤੇ ਕਬਾੜ ਵਾਲਾ ਉਹਨਾਂ ਨੂੰ ਵੇਚ ਦਿਓ। ਅਤੇ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦੀ, ਤੁਸੀਂ ਮੇਰੀਆਂ ਗੱਲਾਂ ਨੂੰ ਸੁਣਦੇ ਹੋ ਤੇ ਬੇਨਤੀ ਹੈ ਵੀ ਇਹਨੂੰ ਵੀ ਸੁਣਿਓ, ਕਿਉਂਕਿ ਇਹ ਬਹੁਤ ਜ਼ਰੂਰੀ ਹੈ ਪੋਲੀਥੀਨ ਤੋਂ ਅਸੀਂ ਆਪਣੇ ਆਪ ਨੂੰ ਸੁਰੱਖਿਅਤ ਰੱਖਣਾ। ਤੇ ਬਾਕੀ ਸੱਜਣਾਂ ਨੂੰ ਬੇਨਤੀ ਹੈ ਕਿ ਆਪਣੀ ਸਿਹਤ ਦਾ ਧਿਆਨ ਰੱਖੋ, ਠੰਡ ਆ ਗਈ ਹੈ ਤੇ ਹੁਣ ਤਾਂ ਖੈਰ ਨਹੀਂ, ਠੰਡ ਤੋਂ ਬਾਅਦ ਕੋਸ਼ਿਸ਼ ਕਰਿਆ ਕਰੋ ਕਿ ਜਿੰਨੇ ਤੁਹਾਡੇ ਪਰਿਵਾਰ ਦੇ ਮੈਂਬਰ ਹੈ ਓਨੇ ਪੇੜ ਹਰ ਸਾਲ ਲਾਇਆ ਕਰੋ। ਬਹੁਤ ਖੁੱਲ੍ਹੀਆਂ ਥਾਵਾਂ, ਸਰਕਾਰੀ ਥਾਂ ਪਈਆਂ, ਉੱਥੇ ਲਾ ਲਿਓ ਤੇ ਦੋ ਚਾਰ ਮਹੀਨੇ ਕਰ ਲਿਓ। ਵੈਸੇ ਤਾਂ ਇਹ ਹੁਣ ਮੈਂ ਦੇਖਿਆ ਵੀ ਜੇ ਤੁਸੀਂ ਲਾ ਗਏ ਤਾਂ ਕਈ ਬੰਦੇ ਇਹੋ ਜਿਹੇ ਹੁੰਦੇ, ਪੱਟਣ ਵਾਲੇ ਵੀ ਹੁੰਦੇ ਆ। ਥੋੜ੍ਹਾ ਜਿਹਾ ਧਿਆਨ ਰੱਖ ਕੇ ਉਹਨਾਂ ਨੂੰ ਵਧਾਓ, ਵੱਧ ਤੋਂ ਵੱਧ ਪੇੜ ਪੌਦੇ ਲਾਓ ਤੇ ਆਪਣੇ ਜੀਵਨ ਨੂੰ ਸੌਖਾ ਬਣਾਓ। ਠੀਕ ਹੈ। ਜੇ ਅਸੀਂ ਖੇਤ 'ਚ ਕਣਕ ਬੀਜ ਰਹੇ ਹਾਂ ਖਾਣ ਵਾਸਤੇ, ਆਪਣੇ ਆਪ ਨੂੰ ਕਾਇਮ ਰੱਖਣ ਵਾਸਤੇ, ਤਾਂ ਉਹਦੇ ਨਾਲ ਸਾਨੂੰ ਪੇੜ ਪੌਦੇ ਲਾਉਣੇ ਵੀ ਉਨੇ ਜ਼ਰੂਰੀ ਹੈ, ਉਹਦੇ ਤੋਂ ਵੀ ਵੱਧ ਜ਼ਰੂਰੀ ਹੈ। ਕਿਉਂਕਿ ਕਣਕ ਤੋਂ ਰੋਟੀ ਖਾਧੇ ਤੋਂ ਬਿਨਾਂ, ਦਾਣਾ ਫੱਕਾ ਖਾਧੇ ਤੋਂ ਬਿਨਾਂ ਤੁਸੀਂ ਦੋ ਚਾਰ ਦਿਨ ਕੱਢ ਜਾਓਗੇ, ਪਰ ਜੇ ਆਕਸੀਜਨ ਨਹੀਂ ਹੈਗੀ ਤਾਂ ਉਹਦੇ ਤੋਂ ਬਿਨਾਂ ਤੁਸੀਂ ਇੱਕ ਮਿੰਟ ਵੀ ਨਹੀਂ ਕੱਢਣਾ। ਠੀਕ ਹੈ। ਔਰ ਆਕਸੀਜਨ ਮਿਲਣੀ ਕਿੱਥੋਂ ਹੈ? ਪੇੜ ਪੌਦਿਆਂ ਤੋਂ ਮਿਲਣੀ ਹੈ। ਇਸੇ ਕਰਕੇ ਜਿਹੜੇ ਪੇੜ ਪੌਦੇ ਵਧੀਆ ਆਕਸੀਜਨ ਦਿੰਦੇ ਨੇ ਉਹਨਾਂ ਨੂੰ ਲਾਇਆ ਕਰੋ। ਭਾਵੇਂ ਸਾਲ 'ਚ ਇੱਕ ਬੰਦਾ ਇੱਕ ਲਾ ਲੇ, ਉਹਦੀ ਵੀ ਬੱਲੇ ਬੱਲੇ ਹੈ ਤੇ ਉਹਦਾ ਵੀ ਧੰਨਵਾਦ ਹੈ। ਠੀਕ ਹੈ ਜੀ, ਕੱਲ੍ਹ ਨੂੰ ਕੋਈ ਨਵਾਂ ਮੁੱਦਾ ਲੈ ਕੇ ਆਵਾਂਗੇ, ਨਵੇਂ ਮੁੱਦੇ 'ਤੇ ਤੁਹਾਡੇ ਨਾਲ ਵਿਚਾਰ ਕਰਾਂਗੇ। ਠੀਕ ਹੈ ਜੀ, ਹੁਣ ਤਦ ਤੱਕ ਲਈ ਦਿਓ ਆਗਿਆ, ਰੱਬ ਰਾਖਾ ਹੈ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਤੋਂ ਪਹਿਲਾਂ ਇੱਕ ਬੇਨਤੀ ਕਰਦਾ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰੋ, ਆਪਣੇ ਯਾਰਾਂ ਦੋਸਤਾਂ ਕੋਲ ਭੇਜੋ, ਉਹਨਾਂ ਨੂੰ ਕਹੋ ਸਬਸਕ੍ਰਾਈਬ ਕਰਨਗੇ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।